ਫਤੋ ਸਿੱਧਾ ਇਸ਼ਾਰਾ ਕਰਨੇ ਉੱਠ ਕੇ ਆਇਆ ਤੁ ਕੁਰਸੀ ਤੋਂ ਨਹੀਂ ਮੈਨੂੰ ਦਿਖਦਾ ਨਿਗਾ ਨਹੀਂ ਘਟੀ ਮਰੀ ਸੈਟ ਹੈ ਪ੍ਰੋਬਲਮ ਹੈ ਮੇਰੀਆਂ ਦੋ ਆ ਮੈਂ ਸਾਰੇ ਅੰਦੋਲਨ ਤੁਸੀਂ ਦੇਖਿਆ ਹੋਣਾ ਮੈਂ ਜੇ ਸਿਸਟਮ ਨਾਲ ਵੀ ਗੱਲ ਕਰਦਾ ਮੈਂ ਰਿਸਪੈਕਟਫੁਲੀ ਕਰਦਾ ਸਟੇ ਤੇ ਖੜਕੇ ਤੈਸ ਚਾਕੇ ਉੱਚੀ ਉੱਚੀ ਬੋਲ ਕੇ ਤੁਸੀਂ ਸਾਹਮਣੇ ਬੈਠੇ ਨੂੰ ਭਰਮਾ ਸਕਦੇ ਹੋ ਪਰਦਨਾ ਤੁਸੀਂ ਆਪਣਾ ਕਿਰਦਾਰ ਸੁੱਟ ਲੈਣਾ ਕਦੇ ਵੀ ਕਿਸੇ ਦੀ ਬੁਰਾਈ ਨਹੀਂ ਕਰਦਾ ਮੈਂ ਤਾਂ ਇਹ ਸਿੱਖਿਆ ਥੋੜਾ ਵਿਚਾਰੀਅਤੇ ਵੱਡਾ ਮਨੋ ਚਾਹੀਦਾ ਕਿ ਸਮਨ ਇਹਦੀ ਬੁਰਾਈ ਛੋਟੀ ਹੋ ਜਾਏ ਯਾਰ। ਔਰ ਆਪਾਂ ਕਿਉਂ ਮੈਨੂੰ ਇੱਕ ਨਹੀਂ ਸਮਝ ਆਉਂਦੀ ਯਾਰ। ਆਪਾਂ ਕਿਉਂ ਛੋਟ-ਛੋਟੀਆਂ ਗੱਲਾਂ 'ਚ ਪਏ। ਦੇਖੋ ਮੈਨੂੰ ਵਿਚਾਰ ਮੈਂ ਪੰਜਾਬ ਪੰਜਾਬੀ ਉਤਨੂੰ ਪਿਆਰ ਕਰਦਾ। ਤੁਸੀਂ ਮੈਨੂੰ 100 ਵਾਰੀ ਕਹੋ। 100 ਵਾਰਾ ਬੱਢ ਲਓ। ਮੈਨੂੰ ਟਰਾਲ ਵੀ ਕਰੋ ਕਰਨ ਦੀ ਕੋਸ਼ਿਸ਼ ਵੀ ਕਰਿਆ। ਬੇਟਾ ਨੇ ਖੱਜਾ ਨੇ। ਮੈਨੂੰ ਕੋਈ ਫਰਕ ਨਹੀਂ। ਮੈਂ ਪੰਜਾਬੀ ਹਾਂ। ਮੈਂ ਪੰਜਾਬ ਨੂੰ ਪਿਆਰ ਕਰਦਾ। ਔਰ ਮੈਨੂੰ ਇਹ ਸਫਾਈ ਦੇਣ ਦੀ ਲੋੜ ਥੋੜੀ ਮੈਂ ਬਾਬਾ ਗੁਰੂ ਨਾਨਕ ਸਾਹਿਬ ਦੇ ਚਰਨਾਂ ਨੂੰ ਬਾਪੂ ਨੇ ਇੱਕ ਵਾਰੀ ਮੱਥਾ ਟਿਕਾਇਆ ਸੀ ਉੱਥੇ ਹੀ ਟਿਕਿਆ ਹੋਰ ਕਿਤੇ ਨਹੀਂ ਟਿਕਦੇ। ਸੋ ਇਹ ਵੀ ਇਸੰਦ ਦੀ ਲੋੜ ਦੀ। ਆਪਾਂ ਕਿਸੇ ਦੀ ਗਾਲੀ ਨਾ ਕਰੋ ਯਾਰ ਜੇ ਤੁਸੀਂ ਗੱਲ ਕਰੋਗੇ ਤਾਂ ਹੀ ਗੱਲ ਅੱਗੇ ਵਧੂਗੀ। ਸਾਡਾ ਵਿਚਾਰ ਹੈ ਅਸੀਂ ਕਿਸਾਨੀ ਨੂੰ ਪਿਆਰ ਕਰਦੇ ਹਾਂ। ਅਸੀਂ ਆਪ ਦੇ ਜਿਹੜੇ ਸਾਡੇ ਅ ਬਜ਼ੁਰਗ ਹੋਏ ਸਾਡੇ ਸਪਿਰਚੁਅਲੀ ਉਹਨਾਂ ਨੂੰ ਪਿਆਰ ਕਰਦੇ ਸੀ। ਸਾਡਾ ਇਹ ਮੰਤਵ ਹੈ ਔਰ ਅਸੀਂ ਆਪ ਦਾ ਵਿਚਾਰ ਛੱਡਦੇ ਜਾਈਏ ਜਿਹੜਾ ਅਸੀਂ ਕਿਸੇ ਦੀ ਗੱਲ ਹੀ ਨਹੀਂ ਕਰਨੀ।